ਕਰਦਾ ਉਹਦੇ ਤੇ ਜੱਜ ਨੂੰ ਜ਼ਿਆਦਾ ਇੰਨੀ ਉਹਦੇ ਵਿੱਚ ਤਾਕਤ ਸੀ, ਹੱਥ ਐਂ ਕਰਕੇ ਖੇਡਣ ਲਾ ਦਿੰਦੇ, ਨੱਚਣ ਲਾ ਦਿੰਦੇ ਨੇ, ਜੱਜ ਨੂੰ ਨਚਾਉਂਦਾ ਫਿਰ। ਉੱਥੇ ਤਾਂ ਨੱਚਿਆ ਵੀ ਜੱਜ ਕੀ, ਉਹ ਉੱਥੇ ਤਾਂ ਉਹਦਾ ਰੋਣ ਨਿਕਲ ਗਿਆ। ਜੱਜ ਮੂਹਰੇ ਤਾਂ ਵੱਡੇ ਵੱਡੇ ਜਿਹੜੇ ਹੈਗੇ ਨੇ, ਕੋਈ ਵੀ ਆ ਚਾਹੇ ਪਖੰਡਵਾਦ ਬਲਾਤਕਾਰੀ, ਉਹ ਉਹਨਾਂ ਦੀ ਪੇਸ਼ ਨਹੀਂ ਚੱਲਦੀ। ਉੱਥੇ ਸਾਰੇ ਜਿਹੜੇ ਇਹਨਾਂ ਦੇ ਜਾਦੂ ਨੇ ਜਾਂ ਹੋਰ ਕੋਈ ਇਹ ਕਰਦੇ ਨੇ, ਉਹ ਸਭ ਫੇਲ ਹੋ ਜਾਂਦੇ। ਜਿਹੜੇ ਹੋਰ ਵੀ ਨੇ ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ, ਪਖੰਡ ਦੀਆਂ ਦੁਕਾਨਾਂ ਬੰਦ ਕਰੋ, ਧਰਮ ਦੀ ਜਿਹੜੀ ਕਿਰਤ ਆ ਤੁਹਾਡੀ ਉਹ ਕਰਮ ਆ ਸਾਡੀ ਕਿਰਤ ਉਹ ਕਰੋ, ਲੋਕਾਂ ਦਾ ਨਜਾਇਜ਼ ਫਾਇਦਾ ਨਾ ਉਠਾਓ।
ਇਸੇ ਤਰ੍ਹਾਂ ਇੱਕ ਚਰਚ ਦਾ ਪ੍ਰਧਾਨ ਮਿਲਿਆ, ਉਹ ਕਹਿੰਦਾ ਮੇਰੇ ਫਾਦਰ ਸਾਹਿਬ ਨੂੰ ਸ਼ੂਗਰ ਆ, ਕਹਿੰਦਾ ਜੇ ਸਾਡੇ ਕੋਲ ਚਮਤਕਾਰ ਹੁੰਦਾ ਤਾਂ ਫਿਰ ਮੈਂ ਆਪਣੇ ਬਾਪੂ ਨੂੰ ਨਾ ਠੀਕ ਕਰ ਲੈਂਦਾ ਸੂਹ ਮੰਤਰ ਮਾਰ ਕੇ ਜਾਂ ਉਹ ਹੱਥ ਦਿਖਾ ਕੇ, ਹੱਥ ਉੱਪਰ ਧਰ ਕੇ।
ਜੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਇਹਨਾਂ ਦੇ ਵਿੱਚ ਐਡੇ ਹੀ ਹੁੰਦਾ, ਇਹਨਾਂ ਦਾ ਪਾਉ ਪਾਉ ਕੁਰਸੀ ਚੇਅਰ ਵੀਲ ਚੇਅਰ 'ਤੇ ਆਉਂਦਾ, ਉਹ ਤੁਰ ਨਹੀਂ ਸਕਦਾ। ਜਦੋਂ ਇਹ ਤੁਰੇ, ਇਹ ਜਮੀ ਲੱਤਾਂ ਕਹਿੰਦੇ ਵੀ ਜਮੀ ਪੋਲੀਆ ਹੋਇਆ, ਜਿਹੜਾ ਖੜ੍ਹਾ ਹੀ ਨਹੀਂ ਹੋ ਸਕਦਾ, ਇਹ ਤਾਂ ਮਰਿਆ ਪਿਆ, ਉਹਨੂੰ ਇਹ ਦੋ ਮਿੰਟਾਂ 'ਚ ਖੜ੍ਹਾ ਕਰਦੇ ਨੇ। ਫਿਰ ਪੌਪ ਨੂੰ ਕਿਉਂ ਨਹੀਂ ਖੜ੍ਹਾ ਹੋਇਆ ਇਹਨਾਂ ਤੋਂ? ਪੌਪ ਨੂੰ ਵੀ ਖੜ੍ਹਾ ਕਰ ਲੈਂਦੇ।
Punjab ਦੇ ਕਈ ਇਲਾਕਿਆਂ ਦੇ ਲੋਕ ਧਰਮ ਪਰਿਵਰਤਨ ਵੱਲ ਚੱਲੇ ਸੀ, ਇਹ ਇਹਨਾਂ ਦੇ ਧਰਮ ਵੱਲ ਪਖੰਡੀਆਂ ਦੇ ਜਾਲ 'ਚ ਫਸ ਗਏ ਸੀ। ਉਹ ਲੋਕਾਂ ਨੂੰ ਵੀ ਹੁਣ ਸਮਝਣਾ ਚਾਹੀਦਾ ਕਿ ਇਹ ਤਾਂ ਭਾਈ ਪਖੰਡਵਾਦ ਦੀ ਦੁਕਾਨ ਸੀ, ਤੁਹਾਨੂੰ ਗੁੰਮਰਾਹ ਕਰਕੇ ਲੈ ਗਏ।
ਜਿਹੜੇ ਲੋਕਾਂ ਨੂੰ ਇਹ ਧਰਮ ਪਰਿਵਰਤਨ ਕਰਦੇ ਨੇ, ਉਹਨਾਂ ਨੂੰ ਦੇਣ ਵਾਸਤੇ ਪੈਸਾ ਇਹਨਾਂ ਕੋਲੇ ਆਪਦੇ ਤਾਂ ਹੈ ਨਹੀਂ। ਜੇ ਤੁਸੀਂ ਇਹਨਾਂ ਦੇ ਸਾਰਿਆਂ ਦਾ ਜਿਹੜਾ ਹੁਣ ਫੜਿਆ, ਜੇ ਇਹ ਦੂਜੇ ਪਾਸਟਰ ਬਣਨ ਤੋਂ ਪਹਿਲਾਂ ਤੁਸੀਂ ਇਹਨਾਂ ਦਾ ਸਾਰਾ ਜਿਹੜਾ ਹੈਗਾ ਬਾਇਓਡਾਟਾ ਕੱਢ ਕੇ ਦੇਖੋ, ਕਿੱਡੇ ਕੇ ਕਿੰਨੇ ਕੇ ਧਨਵਾਨ ਨੇ। ਤੇ ਇਹਨਾਂ ਦੇ ਮਗਰ ਇੱਕ ਕੋਈ ਤਕੜੀ ਜਿਹੜੀ ਬੈਕ ਆ ਏਜੰਸੀਆਂ ਨੇ, ਉਹ ਕੰਮ ਕਰਦੀਆਂ ਨੇ ਵੀ ਸਿੱਖ ਧਰਮ ਨੂੰ ਜਿਹੜਾ ਉਹ ਖਤਮ ਕਰਨ ਵਾਸਤੇ ਜਿਹੜੇ ਸਾਡੇ ਗਰੀਬ ਸਿੱਖ ਨੇ ਉਹਨਾਂ ਨੂੰ ਲੁਭਾਏ ਮਨ ਕਰ। ਹਰੇਕ ਤੁਹਾਨੂੰ ਦੱਸਿਆ ਵੀ ਪ੍ਰੋਬਲਮ ਹਰੇਕ ਨੂੰ ਹੁੰਦੀ ਆ, ਉਹਨਾਂ ਨੂੰ ਪ੍ਰੇਰਦੇ ਨੇ ਵੀ ਤੁਸੀਂ ਸਿੱਖ ਧਰਮ ਛੱਡ ਦਿਓ, ਤੁਸੀਂ ਈਸਾਈ ਬਣ ਜਾਓ, ਅਸੀਂ ਤੁਹਾਡੇ ਜਵਾਕਾਂ ਨੂੰ ਪੜ੍ਹਾਵਾਂਗੇ, ਅਸੀਂ ਤੁਹਾਡਾ ਜਿਹੜੀਆਂ ਕੌਲੀ ਚੱਟ ਬੰਦੇ ਉਹਦੇ ਨਾਲ ਲੱਗੇ ਹੋਏ ਨੇ ਵੀ ਬਾਦਲ ਤੋਂ ਬਿਨਾਂ ਤਾਂ ਜੀ ਪੰਥ ਬਚਦਾ ਕੋਈ ਨਹੀਂ। ਮੈਂ ਕਹਿੰਦਾ ਇਹਨਾਂ ਨੇ ਬੇੜਾ ਗਰਕ ਕਰਤਾ, ਇਹ ਨਹੀਂ ਆਉਂਦੇ ਮੁੜ ਕੇ। ਜਿਹੜਾ ਕੌਲੀ ਚੱਟੋ ਤੁਸੀਂ ਜ਼ੋਰ ਲਾਉਣਾ ਲਾ ਲਓ, ਬਾਦਲ ਨਹੀਂ ਆਉਂਦਾ। ਇਹਨਾਂ ਦੇ ਵੱਸ ਦਾ ਕੰਮ ਨਹੀਂ ਹੈਗਾ ਪੰਥ ਦੀ ਅਗਵਾਈ ਕਰਨੀ। ਜਿਹੜੇ ਮੁਲਾਜ਼ਮ ਹੋਣਗੇ, ਜਿਹੜੇ ਤਨਖਾਹੀਏ ਹੋਣਗੇ, ਤਨਖਾਹੀਆ ਤਾਂ ਉਹੀ ਮਾੜਾ ਗਾ, ਕੋਈ ਵੀ ਆ ਪੰਥ ਦਾ ਤਨਖਾਹੀ, ਜਿਹੜਾ ਪੰਥ ਦਾ ਤਨਖਾਹੀਆ ਗਾ ਉਹ ਪੰਥ ਦੀ ਗੱਲ ਨਹੀਂ ਕਰ ਸਕਦਾ। ਇਹ ਸਾਰੇ ਤਨਖਾਹੀਏ ਨੇ ਜਿਹੜੇ ਲਿਫਾਫਿਆਂ ਜਥੇਦਾਰ ਨੇ ਅੱਜ ਬਣੇ, ਚਾਹੇ ਪੁਰਾਣੇ ਬਹਾਲ ਕਰ ਲਓ, ਇਹ ਸਾਰੇ ਤਨਖਾਹੀਏ ਨੇ, ਤਨਖਾਹ ਲੈਂਦੇ ਨੇ। ਮੈਂ ਕਹਿੰਦਾ ਉਹਨੂੰ ਤੇਲ ਦੇ ਕੜਾਹੇ 'ਚ ਤਲਣਾ ਚਾਹੀਦਾ ਸੀ ਇਹੋ ਜਿਹੇ ਬੰਦੇ ਨੂੰ, ਛਿੱਟ ਕੇ, ਜਿਵੇਂ ਮੈਂ ਸੰਤ ਸਾੜੇ ਸੀ ਇਹੋ ਜਿਹੇ ਨੂੰ ਉੱਥੇ ਛਿੱਟ ਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਮਾੜੀ ਮੋਟੀ ਚੀਜ਼ ਨਹੀਂ ਹੈਗੀ। ਹੁਣ ਕਈ ਰੌਲਾ ਪਾਉਂਦੇ ਫਿਰਦੇ ਨੇ ਵੀ ਉਹਨੇ ਜੀ ਗੁਨਾਹ ਕਬੂਲ ਕਰ ਲਏ। ਉਹ ਉਹਨੇ ਕਿੱਥੇ ਗੁਨਾਹ ਕਬੂਲ ਕਰ ਲਏ? ਜੇ ਗੁਨਾਹ ਕਬੂਲ ਕਰਨੇ ਹੁੰਦੇ, ਅਕਾਲ ਤਖਤ ਸਾਹਿਬ ਨੇ ਕਿਹਾ ਸੀ ਵੀ ਅਸਤੀਫਾ ਦੇ ਦੇ, ਜਥੇਦਾਰਾਂ ਨੇ ਮੰਨਿਆ? ਉਹਨੇ ਕੁਛ ਨਹੀਂ ਮੰਨਿਆ, ਉਹ ਤਾਂ ਹੈਂਕੜ ਆਵਾਜ਼ ਆ। ਉਹਨੇ ਤਾਂ ਜਿਹੜੇ ਜਥੇਦਾਰਾਂ ਨੇ ਹੁਕਮਨਾਮੇ ਸੁਣਾਏ ਸੀਗੇ, ਉਹਨੂੰ ਹੁਕਮ ਸੁਣਾਇਆ ਸੀਗਾ, ਉਹ ਬਦਲਤੇ।
ਬੀਤੇ ਦਿਨੀ ਮੋਹਾਲੀ ਦੀ ਅਦਾਲਤ ਨੇ ਪਖੰਡਵਾਦ ਦਾ ਭਾਂਡਾ ਭੰਨਿਆ, ਪਾਸਟਰ ਬਜਿੰਦਰ ਨੂੰ ਜਬਰ ਜਨਾਹ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਹੈ। ਤੇ ਹੁਣ ਸਵਾਲ ਇਹ ਵੀ ਉੱਠ ਰਹੇ ਨੇ ਕਿ ਬਹੁਤ ਸਾਰੇ ਹੋਰ ਵੀ ਪਖੰਡੀ ਨੇ ਜਿਹੜੇ ਇਸ ਤਰੀਕੇ ਦੇ ਨਾਲ ਚਮਤਕਾਰ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਫਿਰ ਇਹ ਵੀ ਉਸ ਦਿਨ ਸਵਾਲ ਉੱਠੇ ਕਿ ਫਿਰ ਜੱਜ ਦੇ ਸਾਹਮਣੇ ਉਸ ਪਖੰਡੀ ਪਾਸਟਰ ਬਜਿੰਦਰ ਦਾ ਚਮਤਕਾਰ ਕਿਉਂ ਨਹੀਂ ਚੱਲਿਆ? ਤੇ ਉਹ ਕੁੜੀ ਨੇ ਇਹ ਵੀ ਕਿਹਾ ਕਿ ਮੈਨੂੰ ਹੁਣ ਇਸ ਫੈਸਲੇ ਤੋਂ ਬਾਅਦ ਜਾਨ ਦਾ ਖਤਰਾ ਏ। ਤੇ ਦੂਜੇ ਪਾਸੇ ਜਿਹੜੇ ਪੰਥਕ ਮਸਲੇ ਉਲਝੇ ਹੋਏ ਨੇ, ਜਿਸ ਤਰੀਕੇ ਦੇ ਨਾਲ ਪਹਿਲਾਂ ਖਾਲਸੇ ਦੀ ਧਰਤੀ ਤੇ ਅਨੰਦਪੁਰ ਸਾਹਿਬ ਜਦੋਂ ਬੁੱਢਾ ਦਲ ਨੇ ਇਕੱਠ ਰੱਖਿਆ ਸੀ ਤਾਂ ਉਸ ਸਮੇਂ ਐਲਾਨ ਕਰ ਦਿੱਤਾ ਸੀ ਕਿ ਉਹ ਨਵੇਂ ਚੁਣੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨਦੇ। ਹੁਣ ਇਸੇ ਦੌਰਾਨ ਵਿਸਾਖੀ ਦੇ ਦਿਹਾੜੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਬੁੱਢਾ ਦਲ ਦੀਆਂ ਜਥੇਬੰਦੀਆਂ, ਤਰਨਾ ਦਲ ਦੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਵਾਰ ਫਿਰ ਇਕੱਤਰਤਾ ਸੱਦੀ ਗਈ ਹੈ ਕਿ ਉਸ ਮਸਲੇ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਨਿਕਲਣਾ ਤੇ ਅੱਗੇ ਕਿਸ ਤਰੀਕੇ ਦੇ ਨਾਲ ਰਣਨੀਤੀ ਬਣਾਉਣੀ ਹੈ। ਤੇ ਸਾਫ਼ ਇਹ ਵੀ ਗੱਲ ਕਿਹਾ ਗਈ ਆ ਬਾਬਾ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਦੇ ਵੱਲੋਂ ਕਿ ਅੰਤਰਿਮ ਕਮੇਟੀ ਉਹ ਆਪਣੇ ਫੈਸਲੇ ਰੱਦ ਕਰਕੇ ਜਥੇਦਾਰਾਂ ਨੂੰ ਮੁੜ ਬਹਾਲ ਕਰੇ। ਸਾਡੇ ਨਾਲ ਅਰਬਾਂ ਖਰਬਾਂ ਤਰਨਾ ਦਲ ਦੇ ਜਥੇਦਾਰ ਬਾਬਾ ਰਾਜ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਦੇਖਿਆ ਪਿਛਲੇ ਦਿਨਾਂ ਵਿੱਚ ਪਖੰਡਵਾਦ ਦਾ ਭਾਂਡਾ ਫੁੱਟਿਆ, ਪਾਸਟਰ ਬਜਿੰਦਰ ਨੂੰ ਜਬਰ ਜਨਾਹ ਦੇ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ, ਕਿਸ ਤਰੀਕੇ ਨਾਲ ਦੇਖਦੇ ਹੋ? ਪਖੰਡਵਾਦ ਉਹਦਾ ਬਹੁਤ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ, ਇੱਕ ਹੱਥ ਕਰਕੇ ਬੜੇ ਚਮਤਕਾਰ ਦਿਖਾਉਂਦਾ ਸੀ ਉਹ।
ਦੇਖੋ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਜਦੋਂ ਪਾਪਾਂ ਦਾ ਘੜਾ ਭਰ ਜਾਂਦਾ ਫਿਰ ਉਹ ਫੁੱਟਦਾ ਵੀ ਆ। ਇਹੋ ਜਿਹੇ ਜਿਹੜੇ ਪਖੰਡੀ ਕੋਈ ਵੀ ਨੇ, ਚਾਹੇ ਪਾਸਟਰ ਨੇ ਉਹ, ਚਾਹੇ ਡੇਰੇ ਪਾਦ ਵਾਲੇ ਨੇ, ਜਦੋਂ ਅੰਤ ਆਉਂਦਾ ਫਿਰ ਇਸੇ ਤਰ੍ਹਾਂ ਹੁੰਦੀ ਆ ਉਹਦੇ ਨਾਲ। ਫਿਰ ਉੱਥੇ ਇਹਨਾਂ ਦੇ ਜਿਹੜੇ ਉਹ ਪਖੰਡ ਕਰਕੇ ਹੱਥ ਜੇ ਮਾਰਦੇ ਨੇ, ਉਹ ਨਹੀਂ ਚੱਲਦਾ ਇਹਨਾਂ ਦਾ ਪਖੰਡ। ਫਿਰ ਹੁਣ ਕਰਦਾ ਉਹਦੇ ਉੱਤੇ ਜੱਜ ਨੂੰ ਜ਼ਿਆਦਾ ਇੰਨੀ ਉਹਦੇ ਵਿੱਚ ਤਾਕਤ ਸੀ, ਹੱਥ ਐਂ ਕਰਕੇ ਖੇਡਣ ਲਾ ਦਿੰਦੇ, ਨੱਚਣ ਲਾ ਦਿੰਦੇ ਨੇ, ਜੱਜ ਨੂੰ ਨਚਾਉਂਦਾ ਫਿਰ। ਉੱਥੇ ਤਾਂ ਨੱਚਿਆ ਵੀ ਜੱਜ ਕੀ, ਉਹ ਉੱਥੇ ਤਾਂ ਉਹਦਾ ਰੋਣ ਨਿਕਲ ਗਿਆ।
ਬਿਲਕੁਲ ਹਾਂ।
ਉੱਥੇ ਤਾਂ ਵੱਡੇ ਵੱਡੇ ਤਰ ਵੱਡੇ ਵੱਡਿਆਂ ਦਾ ਤਰਾਹ ਨਿਕਲ ਜਾਂਦਾ। ਜਦੋਂ ਰਾਮ ਰਹੀਮ ਨੂੰ ਸਜ਼ਾ ਸੁਣਾਈ ਆ ਜੱਜ ਨੇ ਵੀਹ ਸਾਲੀ ਬਲਾਤਕਾਰ ਦੇ ਕੇਸ ਦੇ ਵਿੱਚ, ਉਹਦਾ ਪਿਸ਼ਾਬ ਵੀ ਨਿਕਲ ਗਿਆ ਸੀ, ਰੋਂਦਾ ਵੀ ਸੀ, ਹੱਥ ਜੋੜਦਾ ਸੀ ਵੀ ਮੈਨੂੰ ਇਹ ਮਾਫੀ ਦੇ ਦਿਓ। ਜੱਜ ਮੂਹਰੇ ਤਾਂ ਵੱਡੇ ਵੱਡੇ ਜਿਹੜੇ ਹੈਗੇ ਨੇ, ਕੋਈ ਵੀ ਆ, ਚਾਹੇ ਪਖੰਡਵਾਦ, ਬਲਾਤਕਾਰੀ, ਉਹ ਉਹਨਾਂ ਦੀ ਪੇਸ਼ ਨਹੀਂ ਚੱਲਦੀ। ਉੱਥੇ ਸਾਰੇ ਜਿਹੜੇ ਇਹਨਾਂ ਦੇ ਜਾਦੂ ਨੇ ਜਾਂ ਹੋਰ ਕੋਈ ਇਹ ਕਰਦੇ ਨੇ, ਉਹ ਸਭ ਫੇਲ ਹੋ ਜਾਂਦੇ ਨੇ। ਇਸ ਕਰਕੇ ਇਹ ਹੋਣਾ ਹੀ ਸੀਗਾ, ਬਹੁਤ ਵਧੀਆ ਹੋਇਆ। ਜਿਹੜੇ ਇਹ ਲੋਕ ਜਦੋਂ ਤਾਕਤ ਦੇ ਵਿੱਚ ਆਉਂਦੇ ਨੇ, ਇਹਨਾਂ ਕੋਲ ਪੈਸਾ ਆ ਜਾਂਦਾ, ਲੋਕ ਆਉਂਦੇ ਆ, ਦੁਨਿਆਵੀ ਤਾਕਤ ਹੋ ਜਾਂਦੀ ਹੈ ਵੀ ਸਾਡੇ ਨਾਲ ਵਰਗਾ ਤਾਂ ਹੁਣ ਕੋਈ ਬਾਬਾ ਹੈ ਹੀ ਨਹੀਂ, ਅਸੀਂ ਕਿਹਦੇ ਲੈਣ ਦੇ ਹਾਂ। ਫਿਰ ਇਹ ਜਿਹੜੇ ਬੱਚੇ ਬੱਚੀਆਂ ਦਾ ਇਹ ਸਰੀਰਕ ਸ਼ੋਸ਼ਣ ਕਰਦੇ ਨੇ, ਬਲਾਤਕਾਰ ਵਰਗੇ ਘਿਨਾਉਣੇ ਕਾਂਡ ਕਰਦੇ ਨੇ, ਉਹਨਾਂ ਨੂੰ ਛਪਾਉਂਦੇ ਨੇ, ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਉਹਦੇ ਮਾਰਦੇ ਵੀ ਨੇ, ਬਹੁਤ ਕੁਛ ਕਰਦੇ ਨੇ। ਅਤੇ ਹੁਣ ਜਦੋਂ ਇਹਦਾ ਸਮਾਂ ਆ ਗਿਆ, ਸਾਰਾ ਕੁਛ ਹੋ ਗਿਆ, ਜਿਹੜੀ ਸਜ਼ਾ ਇਹਨੂੰ ਹਜੇ ਦੇਣੀ ਹੈ, ਸੁਣਾਉਣੀ ਹੈ ਇੱਕ ਤਰੀਕ ਨੂੰ, ਦੋਸ਼ੀ ਮੰਨ ਲਿਆ, ਫੜ ਲਿਆ। ਹੁਣ ਇਹਦੇ ਪਖੰਡੀ ਵੀ ਪੰਜ ਸੱਤ ਸੌ ਬੰਦਾ ਇਕੱਠਾ ਹੋਇਆ ਸੀਗਾ ਵੀ ਅਸੀਂ ਰੌਲਾ,
ਉਹਨੇ ਬੱਸਾਂ ਭਰ ਭਰ ਕੇ ਕੋਰਟ ਦੇ ਆਲੇ ਦੁਆਲੇ ਲਿਆਂਦੇ ਸੀ ਬੰਦੇ, ਪਰ ਪੁਲਿਸ ਨੇ ਬੜੀ ਸਮਝੀ ਤੋਂ ਕੰਮ ਲਿਆ, ਆਲੇ ਦੁਆਲੇ ਹੀ ਰੋਕ ਲਏ ਸੀ। ਕੁਝ ਨੇ ਡਰਾਮਾ ਵੀ ਕਰਨ ਦੀ ਕੋਸ਼ਿਸ਼ ਕੀਤੀ ਜੋ ਗ੍ਰਿਫਤਾਰ ਕਰਕੇ ਲਿਜਾ ਰਹੇ ਸੀ।
ਉਹ ਤਾਂ ਹੁਣ ਉਹਨਾਂ ਨੇ ਦੇਖਿਆ ਹੀ ਸੀ ਪੰਚਕੂਲੇ ਰਾਮ ਰਹੀਮ ਦੇ ਚੇਲਿਆਂ ਦੇ ਕਿਵੇਂ ਡਾਂਗਾਂ ਪਈਆਂ ਸੀ, ਇੱਕ ਨੂੰ ਇੱਕ ਨਹੀਂ ਲੱਭਿਆ ਸੀ, ਫਿਰ ਭੱਜਦੇ ਲੋਕਾਂ ਦੇ ਘਰ ਘਰ ਵੜਦੇ ਸੀਗੇ, ਉੱਥੋਂ ਕੁੱਟ-ਕੁੱਟ ਪੁਲਿਸ ਨੇ ਕੱਢੇ ਨੇ। ਜਿਹੜੀ ਜੱਜ ਦੀ ਜੋ ਹੁਕਮ ਆ ਉਹਦੀ ਉਹ ਹੁਕਮ ਅਦੂਲੀ ਨਹੀਂ ਕਰ ਸਕਦਾ ਕੋਈ, ਉਹ ਚੁੱਪ ਕਰਕੇ ਚੰਗੇ ਰਹੇ ਜਿਹੜੇ ਟਲ ਗਏ। ਇਹੋ ਜਿਹੇ ਪਖੰਡੀਆਂ ਦੇ ਇਹੀ ਕੰਮ ਹੁੰਦਾ ਹੁੰਦਾ ਅੰਤ। ਜਿਹੜੇ ਹੋਰ ਵੀ ਨੇ ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ, ਪਖੰਡ ਦੀਆਂ ਦੁਕਾਨਾਂ ਬੰਦ ਕਰੋ, ਧਰਮ ਦੀ ਜਿਹੜੀ ਕਿਰਤ ਆ ਤੁਹਾਡੀ ਉਹ ਕਰਮ ਆ ਸਾਡੀ ਕਿਰਤ ਉਹ ਕਰੋ, ਲੋਕਾਂ ਦਾ ਨਜਾਇਜ਼ ਫਾਇਦਾ ਨਾ ਉਠਾਓ। ਤੁਸੀਂ ਦੇਖੀ ਆ ਪਿਛਲੇ ਦਿਨੀ ਇੱਕ ਖਬਰਾਂ ਵੀ ਚੱਲੀਆਂ ਸੀ ਪਿਛਲੇ ਸਮੇਂ ਦੇ ਵਿੱਚ ਵੀ ਇੱਕ ਪਾਸਟਰਾਂ ਨੇ ਕੋਈ ਨੌਜਵਾਨ ਮੁੰਡਾ ਸੀ, ਉਹਦਾ ਕੁੱਟ-ਕੁੱਟ ਕੇ ਉਹਨੂੰ ਮਾਰਤਾ, ਮਾਰ ਕੇ ਉਹਨੂੰ ਫਿਰ ਘਰਦਿਆਂ ਨੂੰ ਉਹਦੀ ਲਾਸ਼ ਨਹੀਂ ਦਿੱਤੀ, ਆਪ ਹੀ ਉਹਦੇ ਚੱਕ ਕੇ ਦੱਬਤੀ ਕਿਤੇ। ਫਿਰ ਉਹਨਾਂ ਦੇ ਘਰਦਿਆਂ ਨੇ ਰੌਲਾ ਪਾਇਆ, ਫਿਰ ਉਹ ਕਈ ਖਾਨੇ ਮਹੀਨਿਆਂ ਬਾਅਦ ਕਿ ਦਿਨਾਂ ਬਾਅਦ ਉਹ ਕਢਾਈ, ਬਹੁਤ ਮੀਡੀਆ ਦੇ ਵਿੱਚ ਵੀ ਆਇਆ ਸੀਗਾ। ਉਹ ਜਿਹਦੀ ਮੁੰਡਾ ਸੀਗਾ ਮਾਈ, ਉਹ ਰੌਲਾ ਬਹੁਤ ਪਾਉਂਦੀ ਸੀ ਵੀ ਮੇਰਾ ਮੁੰਡਾ ਇਹਨੇ ਮਾਰਿਆ ਵਾ, ਕੁੱਟ ਕੇ ਮਾਰਿਆ, ਵੀ ਉਹਦੇ ਭੂਤ ਕੱਢਦੇ ਆ। ਦੇਖੋ ਭੂਤ ਤਾਂ ਇਹ ਆਪ ਨੇ, ਜਦੋਂ ਇਹਨਾਂ ਨੂੰ ਕੋਈ ਸਮਝ ਹੀ ਨਹੀਂ, ਜਿਉਂਦੇ ਭੂਤ ਨੇ ਜਿਹੜੇ ਰੱਬ ਨਾਲ ਟੁੱਟੇ ਹੋਏ ਨੇ, ਜਿਹੜੇ ਪਖੰਡਵਾਦ ਨਾਲ ਜੋੜਦੇ ਨੇ। ਬਾਕੀ ਜਿਹੜੇ ਪੌਪ ਜਿਹੜੇ ਇਹ ਪਾਸਟਰ ਨੇ ਸਾਰੇ ਨਕਲੀ ਨੇ, ਇਹ ਧਰਮ ਦਾ ਪ੍ਰਚਾਰ ਨਹੀਂ ਕਰਦੇ, ਪਖੰਡਵਾਦ ਦਾ ਪ੍ਰਚਾਰ ਕਰਦੇ ਨੇ। ਜਿਹੜੇ ਈਸਾਈ ਧਰਮ ਦੇ ਅਸਲ ਜਿਹੜੇ ਪਾਦਰੀ ਨੇ ਜਾਂ ਉਹਨਾਂ ਨੂੰ ਆਪਾਂ ਕਹਿੰਦੇ ਹਾਂ ਪਾਸਟਰ, ਉਹ ਅਕਾਲ ਤਖਤ ਸਾਹਿਬ 'ਤੇ ਵੀ ਆਏ ਸੀਗੇ ਜਥੇਦਾਰਾਂ ਨਾਲ ਉਸ ਟਾਈਮ, ਉਹਨਾਂ ਨੇ ਉਹਨਾਂ ਨੇ ਵੀ ਹਾਂ ਬੈਠਕ ਵੀ ਕੀਤੀ ਸੀ, ਮੁਲਾਕਾਤ ਮੀਟਿੰਗ ਹੋਈ ਆ, ਉਹਨਾਂ ਨੇ ਸਾਰਾ ਕੁਝ ਦੱਸਿਆ ਵੀ ਇਹ ਜਿਹੜਾ ਕੁਝ ਕਰਦੇ ਨੇ ਸਾਡੇ ਵਿੱਚ ਇਹ ਨਹੀਂ ਹੈ, ਇਹ ਪਖੰਡੀ ਲੋਕ ਨੇ, ਸਾਡੇ ਧਰਮ ਦੇ ਨਹੀਂ ਹੈਗੇ, ਪਖੰਡਵਾਦ ਫੈਲਾ ਰਹੇ ਨੇ।
ਹਾਂ, ਮੁਲਾਕਾਤ ਹੋਈ ਸੀ ਜਦੋਂ ਵਿਵਾਦ ਉਹ ਮੈਨੂੰ ਇਸੇ ਤਰ੍ਹਾਂ ਇੱਕ ਚਰਚ ਦਾ ਪ੍ਰਧਾਨ ਮਿਲਿਆ, ਉਹ ਕਹਿੰਦਾ ਮੇਰੇ ਫਾਦਰ ਸਾਹਿਬ ਨੂੰ ਸ਼ੂਗਰ ਆ, ਕਹਿੰਦਾ ਜੇ ਸਾਡੇ ਕੋਲ ਚਮਤਕਾਰ ਹੁੰਦਾ ਤਾਂ ਫਿਰ ਮੈਂ ਆਪਣੇ ਬਾਪੂ ਨੂੰ ਨਾ ਠੀਕ ਕਰ ਲੈਂਦਾ ਸੂਹ ਮੰਤਰ ਮਾਰ ਕੇ ਜਾਂ ਉਹ ਹੱਥ ਦਿਖਾ ਕੇ, ਹੱਥ ਉੱਪਰ ਧਰ ਕੇ।
ਉਹ ਤਾਂ ਫਿਰ ਦੇਖੋ ਇਹ ਗਲਤ ਆ ਨਾ, ਇਹ ਲੋਕਾਂ ਨੂੰ ਪਖੰਡਵਾਦ, ਲੋਕਾਂ ਦਾ ਪੈਸਾ ਬਟੋਰਨਾ, ਲੋਕਾਂ ਦਾ ਜਿਨਸੀ ਸ਼ੋਸ਼ਣ ਕਰਨਾ ਬੱਚਿਆਂ ਦਾ, ਇਹ ਫਿਰ ਇਹ ਜਦੋਂ ਪਖੰਡਵਾਦ ਕਰਦੇ ਨੇ ਫਿਰ ਇਸੇ ਤਰ੍ਹਾਂ ਇਹ ਸਾਰਾ ਕੁਛ ਕਰਦੇ ਨੇ, ਲੁੱਟ ਖਸੁੱਟ ਕਰਦੇ ਨੇ। ਅਤੇ ਜੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਇਹਨਾਂ ਦੇ ਵਿੱਚ ਐਡੇ ਹੀ ਹੁੰਦਾ, ਇਹਨਾਂ ਦਾ ਪਾਉ ਪਾਉ ਕੁਰਸੀ ਚੇਅਰ ਵੀਲ ਚੇਅਰ 'ਤੇ ਆਉਂਦਾ, ਉਹ ਤੁਰ ਨਹੀਂ ਸਕਦਾ। ਜਦੋਂ ਇਹ ਤੁਰੇ, ਇਹ ਜਮੀ ਲੱਤਾਂ ਕਹਿੰਦੇ ਵੀ ਜਮੀ ਪੋਲੀਆ ਹੋਇਆ, ਜਿਹੜਾ ਖੜ੍ਹਾ ਹੀ ਨਹੀਂ ਹੋ ਸਕਦਾ, ਇਹ ਤਾਂ ਮਰਿਆ ਪਿਆ, ਉਹਨੂੰ ਇਹ ਦੋ ਮਿੰਟਾਂ 'ਚ ਖੜ੍ਹਾ ਕਰਦੇ ਨੇ। ਫਿਰ ਪੋਪ ਨੂੰ ਕਿਉਂ ਨਹੀਂ ਖੜ੍ਹਾ ਹੋਇਆ ਇਹਨਾਂ ਤੋਂ? ਪੋਪ ਨੂੰ ਵੀ ਖੜ੍ਹਾ ਕਰ ਲੈਂਦੇ। ਇਸ ਕਰਕੇ ਇਹ ਸਾਰਾ ਇਹਨਾਂ ਦਾ ਪਖੰਡਵਾਦ ਆ, ਇਹ ਹੋਣਾ ਚਾਹੀਦਾ। ਜਿਹੜੇ ਹੋਰ ਵੀ ਪਖੰਡੀ ਨੇ ਉਹਨਾਂ 'ਤੇ ਨੱਥ ਕੱਸਣੀ ਚਾਹੀਦੀ ਆ, ਇਹ ਸਰਕਾਰਾਂ ਨੂੰ ਚਾਹੀਦਾ। ਦੇਖੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਚਾਹੇ ਉਹ ਹਿੰਦੂ ਧਰਮ ਆ, ਮੁਸਲਮਾਨ ਧਰਮ ਆ, ਈਸਾਈ ਧਰਮ ਆ, ਜਿਹੜੇ ਧਰਮ ਕੋਈ ਮਾੜਾ ਨਹੀਂ ਹੈ, ਉਹਨਾਂ ਦੇ ਵਿੱਚ ਬੰਦੇ ਬਾਣੇ ਹੁੰਦੇ ਨੇ। ਸਾਡੇ ਸਿੱਖ ਧਰਮ ਦੇ ਵਿੱਚ ਵੀ ਬਥੇਰੇ ਪਖੰਡੀ ਰਲੇ ਹੋਏ ਨੇ, ਸਾਡੇ ਵਾਲੇ ਬਾਣੇ ਪਾ ਕੇ ਬਹੁਤ ਗੰਦੀਆਂ ਕਰਤੂਤਾਂ ਕਰਦੇ ਨੇ। ਨਿੱਤ ਨਵਾਂ ਕੋਈ ਨਾ ਕੋਈ ਜਿਹੜਾ ਹੈਗਾ ਕਾਂਡ ਤੁਹਾਡੇ ਸਾਹਮਣੇ ਵੀ ਆਉਂਦਾ, ਉਹ ਉਹ ਸਾਰੇ ਪਰਦੇ ਫਾਸ ਹੁੰਦੇ ਨੇ। ਜਿਹੜੀ ਭੋਲੀ ਭਾਲੀ ਲੋਕ ਨੇ ਉਹਨਾਂ ਨੂੰ ਗੁੰਮਰਾਹ ਕਰਦੇ। ਦੇਖੋ, ਅੱਜ ਦੇ ਜ਼ਮਾਨੇ ਦੇ ਵਿੱਚ ਕਲਯੁੱਗ ਦਾ ਸਮਾਂ, ਹਰੇਕ ਇਨਸਾਨ ਦੁਖੀ ਆ, ਕੋਈ ਮਨ ਕਰਕੇ, ਕੋਈ ਤਨ ਕਰਕੇ, ਕੋਈ ਧਨ ਕਰਕੇ, ਸਾਰੇ ਪਾਸੇ ਤੋਂ ਹਰੇਕ ਦੁਖੀ ਆ। ਉਹ ਮਿਹਨਤ ਕਰਦੇ ਨੇ, ਲੋਕਾਂ ਨੇ ਮਿਹਨਤ ਛੱਡਤੀ ਆ। ਉਹ ਫਿਰ ਜਿਹੜੇ ਹੈਗੇ ਨੇ ਪਖੰਡੀ ਲੋਕ ਨੇ, ਚਾਹੇ ਉਹ ਸਿੱਖ ਧਰਮ ਦੇ ਵਿੱਚ ਨੇ, ਚਾਹੇ ਉਹ ਪਾਸਟਰ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਨੇ, ਜਦੋਂ ਪਖੰਡੀਆਂ ਕੋਲੇ ਜਾਂਦੇ ਨੇ ਫਿਰ ਉਹ ਉਹਨਾਂ ਨੂੰ ਗੁੰਮਰਾਹ ਕਰਦੇ ਨੇ।
ਇੱਕ ਚੀਜ਼ ਹੋਰ, ਇਸ ਘਟਨਾ ਤੋਂ ਤੁਹਾਨੂੰ ਇਹ ਨਹੀਂ ਲੱਗਦਾ ਜਿਹੜੇ Punjab ਦੇ ਕਈ ਇਲਾਕਿਆਂ ਦੇ ਲੋਕ ਧਰਮ ਪਰਿਵਰਤਨ ਵੱਲ ਚੱਲੇ ਸੀ, ਇਹਨਾਂ ਦੇ ਧਰਮ ਵੱਲ ਪਖੰਡੀਆਂ ਦੇ ਜਾਲ 'ਚ ਫਸ ਗਏ ਸੀ, ਉਹ ਲੋਕਾਂ ਨੂੰ ਵੀ ਹੁਣ ਸਮਝਣਾ ਚਾਹੀਦਾ ਕਿ ਇਹ ਤਾਂ ਭਾਈ ਪਖੰਡਵਾਦ ਦੀ ਦੁਕਾਨ ਸੀ, ਤੁਹਾਨੂੰ ਗੁੰਮਰਾਹ ਕਰਕੇ ਲੈ ਗਏ?
ਦੇਖੋ, ਇਹ ਸਾਰਾ ਪਖੰਡਵਾਦ ਫੈਲਾਇਆ ਜਾ ਰਿਹਾ ਸੀ। ਇਹ ਇਹਦੇ ਵਿੱਚ ਦੇਖੋ ਜਿਹੜੀਆਂ ਵੱਡੀਆਂ ਏਜੰਸੀਆਂ ਦਾ ਕੰਮ ਆ, ਪਿੱਛੋਂ ਜਿਹੜਾ ਇਹਨਾਂ ਨੂੰ ਪੈਸਾ ਕਿੱਥੋਂ ਆਉਂਦਾ ਇਹਨਾਂ ਨੂੰ, ਜਿਹੜੇ ਲੋਕਾਂ ਨੂੰ ਇਹ ਧਰਮ ਪਰਿਵਰਤਨ ਕਰਦੇ ਨੇ ਉਹਨਾਂ ਨੂੰ ਦੇਣ ਵਾਸਤੇ ਪੈਸਾ ਇਹਨਾਂ ਕੋਲੇ ਆਪਦੇ ਤਾਂ ਹੈ ਨਹੀਂ। ਜੇ ਵੀ ਤੁਸੀਂ ਇਹਨਾਂ ਦੇ ਸਾਰਿਆਂ ਦਾ ਜਿਹੜਾ ਹੁਣ ਫੜਿਆ, ਜੇ ਇਹ ਦੂਜੇ ਪਾਸਟਰ ਬਣਨ ਤੋਂ ਪਹਿਲਾਂ ਤੁਸੀਂ ਇਹਨਾਂ ਦਾ ਸਾਰਾ ਜਿਹੜਾ ਹੈਗਾ ਬਾਇਓ ਡਾਟਾ ਕੱਢ ਕੇ ਦੇਖੋ, ਕਿੱਡੇ ਕੇ ਕਿੰਨੇ ਕੇ ਧਨਵਾਨ ਨੇ।
ਉਹ ਜੱਟਾਂ ਦਾ ਮੁੰਡਾ, ਜੱਟਾਂ ਦਾ ਮੁੰਡਾ ਸੀ, ਹਰਿਆਣੇ ਤੋਂ ਜੇਲ੍ਹ ਕੱਟ ਕੇ ਆਇਆ।
ਠੀਕ ਹੈ, ਉਹੀ ਗੱਲ ਵੀ ਇਹ ਕਿੰਨੇ ਕੁ ਧਨਵਾਨ ਨੇ ਜਦੋਂ ਇਹ ਇਹ ਕੰਮ ਦੇ ਆਏ ਵਿੱਚ ਆਏ, ਲੋਕਾਂ ਤੋਂ ਪੈਸਾ ਕਰ ਲੁੱਟਿਆ। ਜੇ ਇਹਨਾਂ ਦੇ ਮਗਰ ਇੱਕ ਕੋਈ ਤਕੜੀ ਜਿਹੜੀ ਬੈਕ ਆ ਏਜੰਸੀਆਂ ਨੇ, ਉਹ ਕੰਮ ਕਰਦੀਆਂ ਨੇ ਵੀ ਸਿੱਖ ਧਰਮ ਨੂੰ ਜਿਹੜਾ ਉਹ ਖਤਮ ਕਰਨ ਵਾਸਤੇ ਜਿਹੜੇ ਸਾਡੇ ਗਰੀਬ ਸਿੱਖ ਨੇ ਉਹਨਾਂ ਨੂੰ ਲੁਭਾਏ ਮਨ ਕਰ। ਹਰੇਕ ਤੁਹਾਨੂੰ ਦੱਸਿਆ ਵੀ ਪ੍ਰੋਬਲਮ ਹਰੇਕ ਨੂੰ ਹੁੰਦੀ ਆ, ਉਹਨਾਂ ਨੂੰ ਪ੍ਰੇਰਦੇ ਨੇ ਵੀ ਤੁਸੀਂ ਸਿੱਖ ਧਰਮ ਛੱਡ ਦਿਓ, ਤੁਸੀਂ ਈਸਾਈ ਬਣ ਜਾਓ, ਅਸੀਂ ਤੁਹਾਡੇ ਜਵਾਕਾਂ ਨੂੰ ਪੜ੍ਹਾਵਾਂਗੇ, ਅਸੀਂ ਤੁਹਾਡਾ ਮਕਾਨ ਬਣਾਵਾਂਗੇ, ਅਸੀਂ ਤੁਹਾਡੀਆਂ ਜਿਹੜੀਆਂ ਹੈਗੀਆਂ ਕੋਈ ਬਿਮਾਰੀ ਉਹ ਠੀਕ ਕਰਾਂਗੇ, ਤੁਹਾਡੇ ਇਲਾਜ ਕਰਾਵਾਂਗੇ, ਤੁਹਾਡੇ ਬੱਚਿਆਂ ਨੂੰ ਸਿੱਖਿਆ ਫ੍ਰੀ ਦੇਵਾਂਗੇ। ਇਹੋ ਜਿਹੇ ਲਾਲਚ ਦਿੰਦੇ ਨੇ। ਇਹ ਲਾਲਚ ਜਿਹੜੇ ਡੇਰੇ ਦੇ ਪੈਰੋਕਾਰ ਨੇ ਉਹ ਵੀ ਦਿੰਦੇ ਰਹੇ, ਉਹ ਵੀ ਲੋਕਾਂ ਦੇ ਜਿਹੜੇ ਘਰ ਪਾਉਂਦੇ ਰਹੇ ਨੇ, ਉਹ ਵੀ ਸਿੱਖ ਧਰਮ ਨੂੰ ਛੱਡ ਕੇ। ਪਰ ਜਦੋਂ ਅੰਤ ਆਉਂਦਾ ਉਹ ਮਾੜਾ ਹੀ ਹੁੰਦਾ। ਫਿਰ ਜਿਹੜੇ ਉਹ ਲੋਕ ਨੇ ਜਿਹੜੇ ਉੱਥੇ ਉੱਥੇ ਜੁੜੇ ਹੁੰਦੇ ਨੇ, ਉਹਨਾਂ ਦੀ ਜਿਹੜੀ ਫਿਰ ਉਹ ਸੋਚਦੇ ਨੇ, ਸੋਚਦੇ ਇੱਕ ਸੋਚਦੇ ਪਛਤਾਉਂਦੇ ਨੇ ਵੀ ਇਹ ਗੱਲ ਕੀ ਹੋ ਗਈ।
ਬਿਲਕੁਲ। ਤੇ ਜਿਹੜੀ ਜਿਹੜੀ ਉਹ
ਇਸ ਕਰਕੇ ਜਿਹੜਾ ਸਾਨੂੰ ਸੱਚਾ ਸੁੱਚਾ ਧਰਮ ਆ, ਦੇਖੋ ਜਿਹੜਾ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ ਉਹਨੂੰ ਆਪਦੇ ਸਿੱਖ ਧਰਮ ਦੇ ਨਾਲ ਜੁੜਨਾ ਚਾਹੀਦਾ। ਮੰਨੋ ਜਿਹੜਾ ਹਿੰਦੂ ਧਰਮ ਦੇ ਵਿੱਚ ਪੈਦਾ ਉਹ ਹਿੰਦੂਆਂ ਦੇ ਨਾਲ ਜੁੜੇ, ਜਿਹੜਾ ਮੁਸਲਮਾਨ ਧਰਮ ਦੇ ਵਿੱਚ ਆ ਉਹ ਮੁਸਲਮਾਨ ਬਣ ਕੇ ਰਹੇ, ਜਿਹੜਾ ਈਸਾਈ ਆ ਉਹ ਆਪਦੇ ਧਰਮ ਦੇ ਵਿੱਚ ਪਰਪੱਕ ਰਹੇ। ਕਿਸੇ ਨੂੰ ਜੋੜਨਾ, ਦੇਖੋ ਆਪਦੀ ਖੁਸ਼ੀ ਨਾਲ ਕੋਈ ਜਾ ਸਕਦਾ, ਪਰ ਜੇ ਕਿਸੇ ਨੂੰ ਧੱਕੇ ਦੇ ਨਾਲ ਜਾਂ ਉਹਨੂੰ ਪ੍ਰੇਰਨਾ, ਉਹਦਾ ਮਾਈਂਡ ਵਾਸ਼ ਕਰਨਾ, ਉਹ ਬਹੁਤ ਬਿਲ ਗਲਤ ਆ। ਅਸੀਂ ਇਹ ਨਹੀਂ ਚਾਹੁੰਦੇ ਵੀ ਇਹ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਵੱਲੋਂ ਪੂਰਨ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਪਖੰਡੀਆਂ ਦੇ ਡੇਰਿਆਂ 'ਤੇ। ਜਿਹੜੇ ਹੋਰ ਆ ਸਿਆਣੇ ਨੇ, ਲੋਕਾਂ ਦੀ ਲੁੱਟ ਖਸੁੱਟ ਕਰਦੇ, ਨਵੇਂ ਇੱਕ ਵੈਦ ਆ ਗਏ, ਰੋਜ਼ ਨਿੱਤ ਨਵੀਆਂ ਕੋਈ ਨਾ ਕੋਈ ਜਿਹੜੀਆਂ ਮੋਬਾਈਲਾਂ ਦੇ ਉੱਤੇ ਐਡਾਂ ਦਿੰਦੇ ਨੇ, ਜਿਹੜਾ ਨਮਰਦ ਹੋਏ ਨੇ ਲੋਕਾਂ, ਉਹ ਗੰਦੀਆਂ ਗੰਦੀਆਂ ਗੱਲਾਂ ਕਰ ਦੱਸਦੇ ਨੇ।
ਆ ਪਿੱਛੇ ਵੀਡੀਓ ਵਾਇਰਲ ਹੋਈ ਸੀ ਕੁੜੀ ਵਾਲੀ।
ਉਹ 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 ਹਾਂ ਉਹ ਉਹ ਉਹੋ ਜਿਹੀਆਂ ਤੇ ਸਾਰਿਆਂ 'ਤੇ ਸਰਕਾਰ ਦੀ ਢਿੱਲ ਹੈ। ਸਰਕਾਰ ਇਮਾਨਦਾਰੀ ਨਾਲ ਕੰਮ ਕਰੇ, ਸਰਕਾਰ ਉਹ 'ਤੇ ਸ਼ਿਕੰਜੇ ਕਸੇ। ਇਹੋ ਜਿਹੇ ਜਿਹੜੇ ਗਲਤ ਰਾਇਮਾਂ ਦਿੰਦੇ ਨੇ ਜਾਂ ਗਲਤ ਅਫਵਾਹਾਂ ਫੈਲਾਉਂਦੇ ਨੇ, ਪਖੰਡਵਾਦ ਫੈਲਾਉਂਦੇ, ਇਹਨਾਂ 'ਤੇ ਪੂਰਨ ਤੌਰ 'ਤੇ ਸਰਕਾਰ ਪਾਬੰਦੀ ਲਾਵੇ।
ਇੱਕ ਚੀਜ਼ ਉਹ ਜਿਹੜੀ ਉਹ ਪੀੜਤ ਮਹਿਲਾ ਸੀ, ਉਹ ਕਹਿੰਦੀ ਸੀ, ਮੈਂ ਉਸ ਦੀ ਇੰਟਰਵਿਊ ਕੀਤੀ ਕੁੜੀ ਦੀ, ਉਹ ਕਹਿੰਦੀ ਮੈਨੂੰ ਜਾਨ ਦਾ ਖਤਰਾ ਇਸ ਫੈਸਲੇ ਤੋਂ ਬਾਅਦ। ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਇਹ ਪਖੰਡੀ ਲੋਕ? ਉਹ ਵੀ ਸਿੱਖ ਧਰਮ ਦੇ ਨਾਲ ਬਿਲੋਂਗ ਕਰਦੀ ਸੀ ਕੁੜੀ, ਸਿੱਖ ਪਰਿਵਾਰ ਦੀ ਸੀ, ਹੁਣ ਇਹ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟਣ ਲੱਗ ਗਏ। ਜਥੇਬੰਦੀਆਂ ਕੀ ਤਾੜਨਾ ਕਰਨਾ ਚਾਹੁੰਦੀਆਂ ਇਸ ਨੇ?
ਦੇਖੋ, ਜੇ ਕੋਈ ਇਹੋ ਜਿਹੀ ਗੱਲ ਆ, ਅਸੀਂ ਉਹਨਾਂ ਨਾਲ ਖੜ੍ਹੇ ਹਾਂ ਪਰਿਵਾਰ ਦੇ, ਅਤੇ ਜਿਹੜਾ ਕੋਈ ਉਹਨਾਂ ਕੋਲ ਝਾਕੂ ਫਿਰ ਅਸੀਂ ਦੇਖਾਂਗੇ ਉਹਨੂੰ। ਪਹਿਲੀ ਗੱਲ ਤਾਂ ਸਰਕਾਰ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਆ। ਜੇ ਉਹ ਇਹੋ ਜਿਹੇ ਪਖੰਡੀ ਜਿਹੜੇ ਹੈਗੇ ਨੇ, ਉਹ ਜਾਨਲੇਵਾ ਹਮਲਾ ਵੀ ਕਰਵਾ ਸਕ, ਤਾਕਤ ਹੈ ਇਹਨਾਂ ਕੋਲੇ, ਪੈਸੇ ਦੀ ਤਾਕਤ ਆ, ਗੁੰਡੇ ਭੇਜ ਕੇ ਬਹੁਤ ਕੁਛ ਕਰਾ ਸਕਦੇ ਆ। ਮੁੜ ਕੇ ਤਾਂ ਲੋਕ ਆਈਂ ਕਹਿ ਦੇਣਾ ਵੀ ਉਹ ਹੋ ਗਿਆ ਹੋ ਗਿਆ, ਮੁੜ ਕੇ ਕਿਹਨੇ ਪੁੱਛਣਾ। ਇਸ ਕਰਕੇ ਉਹਨਾਂ ਦੀ ਸੁਰੱਖਿਆ ਜ਼ਰੂਰੀ ਆ। ਜਿਹੜੇ ਇਹੋ ਜਿਹੇ ਪਖੰਡੀਆਂ ਨੂੰ ਅੰਜਾਮ ਤੱਕ ਪਹੁੰਚਾਉਂਦੇ ਨੇ ਉਹਨਾਂ ਦੇ ਅਤੇ ਸਜ਼ਾਵਾਂ ਕਰਾਉਂਦੇ ਆ, ਉਹਨਾਂ ਦੀ ਜ਼ਰੂਰ ਅਸੀਂ ਵੀ ਉਹਨਾਂ ਦੀ ਮਦਦ ਕਰਾਂਗੇ ਜਿੰਨੀ ਕੁ ਸਾਥੋਂ ਹੋ ਸਕੀ, ਜੇ ਸਾਡੇ ਕੋਲ ਆਉਣਗੇ ਸਾਡੇ ਤਾਂ। ਅਤੇ ਬਾਕੀ ਸਰਕਾਰ ਨੂੰ ਵੀ ਉਹਨਾਂ ਦਾ ਜਿਹੜਾ ਹੈਗਾ ਪੂਰਾ ਜਿਹੜਾ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ, ਉਹਨਾਂ ਦੀ ਸੁਰੱਖਿਆ ਕਰਨੀ ਚਾਹੀਦੀ ਹੈ। ਇਹ ਸਰਕਾਰ ਦਾ ਕੰਮ ਬਣਦਾ।
ਇੱਕ ਚੀਜ਼ ਹੋਰ, ਜਿਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਹਟਾਇਆ ਗਿਆ ਸੀ ਪਹਿਲਾਂ ਖਾਲਸੇ ਦੀ ਧਰਤੀ ਤੇ ਇਕੱਤਰਤਾ ਤੁਹਾਡੇ ਵੱਲੋਂ ਬੁੱਢਾ ਦਲ ਦੇ ਨਾਲ ਜੁੜੀਆਂ ਜਥੇਬੰਦੀਆਂ ਨੂੰ ਸੱਦੀ ਗਈ, ਹੁਣ ਵਿਸਾਖੀ ਤੇ ਇਕੱਠ ਸੱਦਿਆ ਗਿਆ, ਕਿਸ ਤਰੀਕੇ ਦੀ ਉੱਥੇ ਚਰਚਾ ਹੋਏਗੀ? ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਤਖਤ ਸ੍ਰੀ ਦਮਦਮਾ ਸਾਹਿਬ?
ਦੇਖੋ, ਜਦੋਂ ਹੋਲਾ ਮਹੱਲਾ ਸੀ ਉਦੋਂ ਸਾਡੀ ਜਿਹੜੀ ਇਕੱਤਰਤਾ ਦਲਾਂ ਪੰਥਾਂ ਦੀ, ਬੁੱਢਾ ਦਲ ਸਮੂਹ ਸਾਰੇ ਤਰਨੇ ਦਲ ਹੋਏ ਸੀ ਇਕੱਠੇ, ਅਤੇ ਜਿਹੜੇ ਜਥੇਦਾਰ ਪਿਛਲੇ ਬਦਲੇ ਨੇ ਉਹਨਾਂ ਨੂੰ ਬਹਾਲ ਕਰਾਉਣ ਵਾਸਤੇ ਜਿਹੜਾ ਗੁਰਮਤਾ ਹੋਇਆ ਸੀਗਾ, ਇਹਨਾਂ ਨੂੰ ਵਿਸਾਖੀ ਤੱਕ ਟਾਈਮ ਦਿੱਤਾ ਸੀਗਾ। ਫਿਰ ਵਿਸਾਖੀ ਨੂੰ ਹੁਣ ਸਾਡੀ ਜਿਹੜੀ ਦਲਾਂ ਪੰਥਾਂ ਦੀ ਮੀਟਿੰਗ ਆ, ਬੈਠਕ ਆ, ਉਹ ਮਹੱਲੇ ਤੋਂ ਦੂਸਰੇ ਦਿਨ ਬੈਠੂਗੀ। ਉਹਦੇ ਵਿੱਚ ਕਿਹੜੇ ਫੈਸਲੇ ਲੈਂਦੇ ਆ ਇਹ ਉਸ ਟਾਈਮ ਸਾਰੇ ਬਾਜ਼ਾਰ ਜਾਣਗੇ। ਅਤੇ ਜਿਹੜਾ ਇਹਨਾਂ ਨੂੰ ਜੇ ਉਦੋਂ ਪਹਿਲਾਂ ਪਹਿਲਾਂ ਇਹਨੂੰ ਬਹਾਲ ਕਰਦੇ ਆ ਠੀਕ ਆ, ਨਹੀਂ ਫਿਰ ਉਦੋਂ ਅਗਲੀ ਰਣਨੀਤੀ ਜੋ ਵੀ ਸਾਰਾ ਪੰਥ ਬਣਾਊਗਾ ਅਸੀਂ ਉਹਨਾਂ ਨਾਲ ਸਹਿਮਤ ਹੋਵਾਂਗੇ।
ਕੋਈ ਨਵਾਂ ਐਲਾਨ ਕਰਨ ਜਾ ਰਹੇ ਹੋ ਕਿ ਬਾਅਦ ਵਿੱਚ ਪਤਾ ਲੱਗੇ ਜੋ ਇਕੱਤਰਤਾ ਹੋਏਗੀ?
ਹਾਂ, ਇਕੱਤਰਤਾ ਤੋਂ ਬਾਅਦ ਦੇ ਵਿੱਚ ਹੋ ਸਕਦਾ ਸਾਰਾ ਕੁਛ, ਉਦੋਂ ਫਿਰ ਸਾਰਾ ਕੁਝ ਦੱਸਿਆ ਜਾਊਗਾ।
ਪਰ ਦੂਜੇ ਪਾਸੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸੰਪਰਦਾਵਾਂ ਨੂੰ, ਟਕਸਾਲਾਂ ਨੂੰ, ਦਲ ਖਾਲਸੇ ਦੀਆਂ ਜਥੇਬੰਦੀਆਂ ਨੂੰ, ਤਰਨਾ ਦਲ ਦੀਆਂ ਜਥੇਬੰਦੀਆਂ ਨੂੰ ਅਪੀਲ ਕਰ ਰਹੇ ਨੇ, ਕਹਿੰਦੇ ਸਾਨੂੰ ਤੁਸੀਂ ਸੁਝਾਅ ਭੇਜੋ ਕਿਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਲਗਾਉਣਾ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਣਾ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਯੋਗਤਾ ਹੋਣੀ ਚਾਹੀਦੀ ਆ। ਕੀ ਤੁਸੀਂ ਵੀ ਸੁਝਾਅ ਭੇਜੋਗੇ ਕੋਈ?
ਦੇਖੋ, ਜਿਹੜੀ ਪੰਥ ਦੀ ਪੁਰਾਤਨ ਮਰਜ਼ਾਦਾ ਉਹਦੇ ਮੁਤਾਬਕ ਜਿਹੜੇ ਵਿਧੀ ਵਿਧਾਨ ਬਣਿਆ ਹੋਇਆ ਉਹ ਉਹਦੇ ਮੁਤਾਬਕ ਹੋਣੀ ਚਾਹੀਦੀ। ਜਥੇਦਾਰ ਦੀ ਸਾਰੀਆਂ ਸੰਪਰਦਾਵਾਂ ਇਕੱਠੀਆਂ ਹੋਣ, ਸਾਰੀਆਂ ਜਿਹੜੀ ਸਿਲੈਕਸ਼ਨ ਦੇ ਨਾਲ ਜਥੇਦਾਰ ਦੀ ਚੋਣ ਹੋਣੀ ਚਾਹੀਦੀ ਆ।
ਜਿਹੜਾ ਸ਼੍ਰੋਮਣੀ ਕਮੇਟੀ ਦਾ ਵਰਕਿੰਗ ਕਮੇਟੀ ਦਾ ਜਿਹੜਾ ਕੁੰਡਾ, ਉਹਨਾਂ ਤੋਂ ਬਾਹਰ ਹੋਣੇ ਚਾਹੀਦੇ ਜਥੇਦਾਰ, ਉਹਨਾਂ ਦਾ ਹੁਕਮ ਨਹੀਂ ਹੋਣਾ ਚਾਹੀਦਾ। ਇਹ ਤਾਂ ਹੁਣ ਬਾਦਲ ਦੀ ਚੱਲਦੀ ਹੈ ਮਰਜ਼ੀ, ਬਾਦਲ ਪਰਿਵਾਰ ਕਹਿੰਦਾ ਸ਼੍ਰੋਮਣੀ ਕਮੇਟੀ ਉਹਨੂੰ ਮੰਨਦੀ ਆ, ਜੋ ਉਹ ਕਹਿੰਦਾ ਜਿਹਨੂੰ ਮਰਜ਼ੀ ਲਾਵੇ ਜਿਹਨੂੰ ਮਰਜ਼ੀ ਹਟਾਵੇ, ਇਹ ਤਾਂ ਉਹਨਾਂ ਦਾ। ਇਸ ਕਰਕੇ ਜਿਹੜਾ ਜਥੇਦਾਰੀ ਦਾ ਜਿਹੜਾ ਚੋਣ ਆ, ਉਹ ਸਿਲੈਕਸ਼ਨ ਸਾਰਿਆਂ ਦੇ ਜਿਹੜੀ ਹੈਗੀ ਆ ਉਹ ਸੁਝਾਅ ਦੇ ਨਾਲ, ਸਾਰਿਆਂ ਦੀ ਸਹਿਮਤੀ ਦੇ ਨਾਲ ਜਥੇਦਾਰ ਦੀ ਚੋਣ ਹੋਣੀ ਚਾਹੀਦੀ ਆ। ਦੇਖੋ ਸਾਡਾ ਤਾਂ ਇਹ ਆ, ਉੱਥੇ ਵੀ ਅਸੀਂ ਗੱਲ ਕੀਤੀ ਸੀ ਜਥੇਬੰਦੀਆਂ ਦੇ ਵਿੱਚ ਅਤੇ ਹੁਣ ਵੀ ਅਸੀਂ ਇਹੀ ਆਪਦਾ ਜਿਹੜਾ ਹੈਗਾ ਸਾਡਾ ਆਪਦਾ ਵਿਚਾਰ ਆ ਵੀ ਜੇ ਅਕਾਲੀ ਫੂਲਾ ਸਿੰਘ ਵਰਗਾ ਅਸੀਂ ਜਥੇਦਾਰ ਚਾਹੁੰਦੇ ਹਾਂ ਅਤੇ ਉਹ ਤਾਂ ਫਿਰ ਨਿਹੰਗ ਸਿੰਘਾਂ ਦੇ ਵਿੱਚੋਂ ਹੀ ਹੋ ਸਕਦਾ। ਨਿਹੰਗ ਸਿੰਘਾਂ ਨੂੰ ਇਹ ਮੁਹੱਈਆ ਕਰਨਾ ਚਾਹੀਦਾ। ਜਿੰਨਾ ਚਿਰ ਅਕਾਲੀ ਫੂਲਾ ਸਿੰਘ ਉੱਥੇ ਪੰਥ ਦੇ ਜਥੇਦਾਰ ਰਹੇ ਨੇ, ਉਨਾ ਚਿਰ ਕੋਈ ਵੀ ਐਸੀ ਘਟਨਾ ਨਾ ਹੋਈ। ਖਾਲਸਾ ਰਾਜ ਸੀ ਉਸ ਟਾਈਮ ਅਤੇ ਉਦੋਂ ਜਿੰਨਾ ਚਿਰ ਜਥੇਬੰਦੀਆਂ ਤਖਤ ਉਹਨਾਂ ਕੋਲ ਰਿਹਾ, ਦਲਾਂ ਪੰਥਾਂ ਕੋਲੇ ਸੇਵਾ ਸੰਭਾਲ ਰਹੀ ਆ, ਕੋਈ ਬੇਅਦਬੀ ਦੀ ਘਟਨਾ, ਕੋਈ ਹੋਰ ਐਸੀ ਘਟਨਾ ਨਹੀਂ ਹੋਈ ਜਿਹਦੇ ਨਾਲ ਪੰਥ ਦੇ ਵਿੱਚ ਕੋਈ ਨਮੋਸ਼ੀ ਹੋਵੇ। ਹੁਣ ਜਿੱਦਣ ਦੇ ਇਹ ਆਏ ਨੇ ਪਜਾਮੀਆਂ ਵਾਲੇ, ਤਨਖਾਹਾਂ ਵਾਲੇ, ਇਹ ਲਿਫਾਫਿਆਂ ਜਥੇਦਾਰ, ਇਹਨਾਂ ਦੇ ਵਿੱਚ ਦਮ ਹੈ ਨਹੀਂ ਕਿ ਪੰਥ ਪ੍ਰਤੀ ਕੋਈ ਸੁਚੇਤ ਕਠੋਰ ਠੋਸ ਫੈਸਲਾ ਲੈਣ, ਕਿਉਂਕਿ ਇਹ ਤਾਂ ਮੁਲਾਜ਼ਮ ਨੇ, ਇੱਕ ਤਨਖਾਹੀਏ ਨੇ, ਇਹ ਫੈਸਲਾ ਨਹੀਂ ਲੈ ਸਕਦੇ। ਅਤੇ ਤੁਹਾਨੂੰ ਹੁਣੀ ਉਦਾਹਰਨ ਦੱਸ ਦਿੰਦੇ ਹਾਂ, ਜੇ ਇਹ ਜਦੋਂ ਦੇਖੋ ਬਾਦਲ ਸਾਰਾ ਕੁਛ ਮੰਨ ਗਿਆ, ਬਾਦਲ ਟੋਲਾ ਮੰਨ ਗਿਆ ਵੀ ਅਸੀਂ ਗੁਨਾਹ ਕੀਤੇ ਨੇ, ਬੇਅਦਬੀਆਂ ਵੀ ਕਰਾਈਆਂ ਨੇ, ਉਹਨਾਂ ਵਿੱਚ ਵੀ ਅਸੀਂ ਸ਼ਾਮਲ ਸੀ, ਅਤੇ ਹੋਰ ਵੀ ਗੋਲੀ ਕਾਂਡ ਕਰਾਇਆ ਉਹਦੇ ਵਿੱਚ ਵੀ ਅਸੀਂ ਸ਼ਾਮਲ ਸੀ, ਹੁਕਮਨਾਮੇ ਜਾਰੀ ਕਰੇ, ਸਾਰਾ ਕੁਛ ਮੰਨੇ ਨੇ। ਫਿਰ ਉਹਨਾਂ ਨੂੰ ਪੰਥ ਦੇ ਵਿੱਚ ਕਿਉਂ ਨਹੀਂ ਛੇਕਿਆ? ਪੰਥ ਦੇ ਵਿੱਚ ਉਹ ਛੇਕਦੇ, ਪਰ ਉਹਨਾਂ ਨੇ ਪਾਵਰ ਨਹੀਂ ਸੀ ਉਹਨਾਂ ਦੀ। ਜੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਨਿਹੰਗ ਸਿੰਘ ਹੁੰਦਾ, ਇਹਨਾਂ ਨੂੰ ਕਦ ਹੀ ਮੈਂ ਕਹਿੰਦਾ ਉਹਨੂੰ ਤੇਲ ਦੇ ਕੜਾਹੇ 'ਚ ਤਲਣਾ ਚਾਹੀਦਾ ਸੀ ਇਹੋ ਜਿਹੇ ਬੰਦੇ ਨੂੰ ਛਿੱਟ ਕੇ, ਜਿਵੇਂ ਮਸੰਦ ਸਾੜੇ ਸੀ ਇਹੋ ਜਿਹੇ ਨੂੰ ਉੱਥੇ ਛਿੱਟ ਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਮਾੜੀ ਮੋਟੀ ਚੀਜ਼ ਨਹੀਂ ਹੈਗੀ। ਹੁਣ ਕਈ ਰੌਲਾ ਪਾਉਂਦੇ ਫਿਰਦੇ ਨੇ ਵੀ ਉਹਨੇ ਜੀ ਗੁਨਾਹ ਕਬੂਲ ਕਰ ਲਏ। ਉਹ ਉਹਨੇ ਕਿੱਥੇ ਗੁਨਾਹ ਕਬੂਲ ਕਰ ਲਏ? ਜੇ ਗੁਨਾਹ ਕਬੂਲ ਕਰਨੇ ਹੁੰਦੇ, ਅਕਾਲ ਤਖਤ ਸਾਹਿਬ ਨੇ ਕਿਹਾ ਸੀ ਵੀ ਅਸਤੀਫਾ ਦੇ ਦੇ, ਜਥੇਦਾਰਾਂ ਨੇ ਮੰਨਿਆ? ਉਹਨੇ ਕੁਛ ਨਹੀਂ ਮੰਨਿਆ, ਉਹ ਤਾਂ ਹੈਂਕੜ ਆਵਾਜ਼ ਆ। ਉਹਨੇ ਤਾਂ ਜਿਹੜੇ ਜਥੇਦਾਰਾਂ ਨੇ ਹੁਕਮਨਾਮੇ ਸੁਣਾਏ ਸੀਗੇ, ਉਹਨੂੰ ਹੁਕਮ ਸੁਣਾਇਆ ਸੀਗਾ, ਉਹ ਬਦਲਤੇ। ਜੇ ਉਹ ਨਿਮਾਣਾ ਹੁੰਦਾ ਸਿੱਖ ਬਾਦਲ, ਉਹਦੇ ਹੰਕਾਰ ਦਾ ਕੀਲਾ ਠੁਕਿਆ ਹੋਇਆ ਅਜੇ ਵੀ। ਅਕਾਲ ਤਖਤ ਦੇ ਜਥੇਦਾਰਾਂ ਨੂੰ ਅੱਜ ਵੀ ਵਰਤ ਰਿਹਾ, ਪਹਿਲਾਂ ਵੀ ਵਰਤਦਾ ਸੀਗਾ, ਤਖਤ ਸਾਹਿਬ ਨੂੰ ਅੱਜ ਵੀ ਵਰਤ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਵਰਤੂਗਾ। ਜਿਹੜੀਆਂ ਕੌਲੀ ਚੱਟ ਬੰਦੇ ਉਹਦੇ ਨਾਲ ਲੱਗੇ ਹੋਏ ਨੇ ਵੀ ਬਾਦਲ ਤੋਂ ਬਿਨਾਂ ਤਾਂ ਜੀ ਪੰਥ ਬਚਦਾ ਕੋਈ ਨਹੀਂ। ਮੈਂ ਕਹਿੰਦਾ ਇਹਨਾਂ ਨੇ ਬੇੜਾ ਗਰਕ ਕਰਤਾ, ਇਹ ਨਹੀਂ ਆਉਂਦੇ ਮੁੜ ਕੇ। ਜਿਹੜਾ ਕੌਲੀ ਚੱਟੋ ਤੁਸੀਂ ਜ਼ੋਰ ਲਾਉਣਾ ਲਾ ਲਓ, ਬਾਦਲ ਨਹੀਂ ਆਉਂਦਾ, ਇਹ ਨਹੀਂ ਆ ਸਕਦਾ ਮੁੜ ਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਇਹਨਾਂ ਨੇ ਕਰਾਈਆਂ ਨੇ, ਮੰਨੇ ਨੇ ਉਹ। ਜਿਹੜਾ ਉਹਦਾ ਸਾਥ ਦੇਊਗਾ ਉਹ ਵੀ ਦੋਸ਼ੀ ਆ।
ਇਸ ਕਰਕੇ ਬਾਦਲ ਪਰਿਵਾਰ ਦਾ, ਬਾਦਲ ਜੁੰਡਲੀ ਦਾ, ਜਿਹੜੇ ਬਾਗੀ ਨੇ ਤੇ ਜਿਹੜੇ ਦਾਗੀ ਨੇ ਸਾਰੇ, ਇਹਨਾਂ ਦਾ ਪੰਥ ਚੋਂ ਬਿਲਕੁਲ ਕਿਨਾਰਾ ਕਰਨਾ ਚਾਹੀਦਾ। ਨਵਾਂ ਜਿਹੜਾ ਕੋਈ ਹੋਰ ਬਥੇਰੇ ਨੇ ਪੜ੍ਹੇ ਲਿਖੇ ਨੌਜਵਾਨ ਨੇ, ਉਹਨੂੰ ਜਿਹਦੇ ਯੋਗਤਾ ਨੇ ਉਹਨੂੰ ਲਾ ਦੇਣ, ਅਕਾਲੀ ਦਲ ਦਾ ਜਥੇਦਾਰ ਉਹ ਬਣਾ ਲੈਣ, ਨਹੀਂ ਤਾਂ ਇਹਨਾਂ ਨੇ ਨਹੀਂ ਆਉਣਾ। ਹੁਣ ਜਿਹੜੀ ਵਾਰਸ Punjab ਦਾ ਅਕਾਲੀ ਦਲ, ਇਹਦਾ ਤੋੜ ਆਇਆ ਵਾਰਸ Punjab ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਵਾਲਾ, ਅਤੇ ਉਹ ਆ ਰਿਹਾ, ਲੋਕ ਸਾਰੇ ਉਹਨੂੰ ਚਾਹੁੰਦੇ ਨੇ, ਨੌਜਵਾਨ ਚਾਹ ਰਹੇ ਨੇ ਸਾਰੇ। ਜਿਹੜਾ ਹੈਗਾ ਪੰਥ ਆ ਉਹ ਉਸ ਅਕਾਲੀ ਦਲ ਦੇ ਨਾਲ ਜਿਹੜਾ ਜੁੜ ਰਿਹਾ, ਸਾਰਿਆਂ ਨੂੰ ਉਹਦੇ ਨਾਲ ਜੁੜਨਾ ਚਾਹੀਦਾ।
ਇੱਕ ਚੀਜ਼ ਹੋਰ ਦੱਸੋ ਬਾਬਾ ਜੀ, ਜਦੋਂ ਬੁੱਢਾ ਦਲ ਦੇ ਕੋਲ ਜਥੇਦਾਰੀ ਸੀ, ਫਿਰ ਜਥੇਦਾਰੀ ਚਲੀ ਕਿਉਂ ਗਈ? ਕਿਵੇਂ, ਕੀ ਕਾਰਨ ਮੰਨਦੇ ਤੁਸੀਂ? ਤੁਸੀਂ ਪੜਚੋਲ ਕੀਤੀ ਹੋਣੀ ਆ, ਬੁੱਢਾ ਦਲ ਦੇ ਲਵੇ ਤਖਤਾਂ ਦੀ ਸਾਂਭ ਸੰਭਾਲ ਸੀ, ਤਾਂ ਕੀ ਕਾਰਨ ਬਣ ਗਏ ਕਿ ਨਿਹੰਗ ਸਿੰਘਾਂ ਦੇ ਕੋਲ ਉਹ ਸੇਵਾ ਚਲੀ ਗਈ?
ਜਿਸ ਟਾਈਮ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ ਆ, ਉਦੋਂ ਜਿਹੜਾ ਹੈਗਾ ਲੋਕਤੰਤਰ ਦਾ ਸਮਾਂ ਆ ਗਿਆ। ਉਦੋਂ ਜਿਹੜਾ ਸੀਗਾ ਉਹ ਫਿਰ ਇਹਨਾਂ ਨੇ ਜਿਹੜਾ ਖਰੜਾ ਤਿਆਰ ਕੀਤਾ, ਜਦੋਂ ਮਹੰਤਾਂ ਨਰੈਣੂ ਮਹੰਤ ਕੋਲੇ ਗੁਰਦੁਆਰੇ ਸੀਗੇ, ਉਹਨਾਂ ਤੋਂ ਚਾਬੀਆਂ ਲਈਆਂ ਜਦੋਂ, ਉਦੋਂ ਫਿਰ ਸਾਰੀ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ। ਉਸ ਟਾਈਮ ਜਿਹੜੇ ਮਤੇ ਪਾਸ ਕੀਤੇ ਗਏ, ਜਿਹੜੇ ਦਲ ਉਹ ਉਸ ਸਮੇਂ ਬਾਹਰ ਹੋ ਗਏ, ਉਹ ਇਹਨਾਂ ਦੇ ਕਮੇਟੀ ਦੇ ਵਿੱਚ ਨਹੀਂ ਆਏ। ਉਹ ਕਹਿੰਦੇ ਅਸੀਂ ਤੁਹਾਡੇ ਵਿੱਚ ਰਲਣਾ ਨਹੀਂ ਹੈਗਾ। ਫਿਰ ਇਹਨਾਂ ਨੇ ਜਿਹੜਾ ਸਾਰਾ ਕੁਛ ਆਪਦਾ ਤਿਆਰ ਕਰਕੇ ਕਰਤਾ, ਜਥੇਦਾਰੀਆਂ ਵੀ ਆਪਦੀਆਂ ਲਾ ਲਈਆਂ। ਉਸ ਤੋਂ ਬਾਅਦ ਜਿਹੜੇ ਦਲ ਪੰਥ ਸੀ ਉਹ ਬਾਹਰ ਹੋ ਗਏ, ਤਖਤ ਉਹਨਾਂ ਨੇ ਛੱਡ ਤੇ, ਪਰ ਛੱਡਣੇ ਨਹੀਂ ਸੀ ਚਾਹੀਦੇ।
ਆਓ ਕਈ ਮੈਂ ਦੇ ਸੁਣਿਆ ਤੁਹਾਡੇ ਸਿੰਘ ਜਥੇਬੰਦੀਆਂ ਨਾਲ ਜੁੜੇ ਹੋ, ਕਹਿੰਦੇ ਵੀ ਅਸੀਂ ਨਹੀਂ ਇਹਨਾਂ ਨੂੰ ਆਪ ਜਿਹੜਾ ਦਿੱਤਾ ਸਾਰਾ ਕੁਝ ਤਖਤ ਛੱਡ ਦਿੱਤੇ, ਸਾਡੀ ਹੀ ਸਾਡੀ ਹੀ ਗਲਤੀਆਂ ਸੀ।
ਗੱਲ ਦੇਖੋ, ਨਹੀਂ ਛੱਡਣੇ ਚਾਹੀਦੇ ਸੀ ਤਖਤਾਂ ਦੇ ਤਾਂ ਜਥੇਦਾਰ ਨਿਹੰਗ ਸਿੰਘ ਹੀ ਸੀਗੇ, ਉਹਨਾਂ ਨੂੰ ਹੋਣਾ ਚਾਹੀਦਾ ਸੀ ਸੇਵਾ। ਇਹਨਾਂ ਨੂੰ ਗੁਰਦੁਆਰੇ ਸੰਭਾਲ ਦਿੰਦੇ ਵੀ ਤੁਸੀਂ ਸੇਵਾ ਸਾਂਭੋ, ਪਰ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਦੇਖ ਲਓ ਜੇ ਤੁਹਾਥੋਂ ਹੁੰਦੀ ਆ ਜਥੇਦਾਰੀ ਕਰਕੇ ਉਹ ਵੀ ਦੇਖ ਲਓ। ਪਰ ਜੋ ਇਹਨਾਂ ਨੇ ਗੁੱਲ ਖਿਲਾਏ ਨੇ, ਇਹਨਾਂ ਨੇ ਜਿਹੜਾ ਕੁਛ ਕਰਿਆ ਤੁਹਾਡੇ ਸਾਹਮਣੇ ਹੀ ਆ। ਇਹਨਾਂ ਦੇ ਵੱਸ ਦਾ ਕੰਮ ਨਹੀਂ ਹੈਗਾ ਪੰਥ ਦੀ ਅਗਵਾਈ ਕਰਨੀ। ਜਿਹੜੇ ਮੁਲਾਜ਼ਮ ਹੋਣਗੇ, ਜਿਹੜੇ ਤਨਖਾਹੀਏ ਹੋਣਗੇ, ਤਨਖਾਹੀਆ ਤਾਂ ਉਹੀ ਮਾੜਾ ਗਾ, ਕੋਈ ਵੀ ਆ ਪੰਥ ਦਾ ਤਨਖਾਹੀ, ਜਿਹੜਾ ਪੰਥ ਦਾ ਤਨਖਾਹੀਆ ਗਾ ਉਹ ਪੰਥ ਦੀ ਗੱਲ ਨਹੀਂ ਕਰ ਸਕਦਾ। ਇਹ ਸਾਰੇ ਤਨਖਾਹੀਏ ਨੇ ਜਿਹੜੇ ਲਿਫਾਫਿਆਂ ਜਥੇਦਾਰ ਨੇ ਅੱਜ ਬਣੇ, ਚਾਹੇ ਪੁਰਾਣੇ ਬਹਾਲ ਕਰ ਲਓ, ਇਹ ਸਾਰੇ ਤਨਖਾਹੀਏ ਨੇ, ਤਨਖਾਹ ਲੈਂਦੇ ਨੇ। ਜਥੇਦਾਰ ਉਹੀ ਕਾਮਯਾਬ ਆ, ਅਕਾਲੀ ਫੂਲਾ ਸਿੰਘ ਵਰਗਾ, ਉਦੋਂ ਪਹਿਲਾਂ ਬਾਬਾ ਹਨੂਮਾਨ ਸਿੰਘ, ਹੋਰ ਹੋਏ ਨੇ ਜਿੰਨੇ ਜਥੇਦਾਰ ਹੋਏ ਨੇ, ਉਹ ਤਨਖਾਹੀਏ ਨਹੀਂ ਸੀ, ਉਹ ਪੰਥ ਦੀ ਅਗਵਾਈ ਕਰਦੇ ਸੀ, ਠੋਸ ਚੜ੍ਹਦੀ ਕਲਾ ਦੇ ਫੈਸਲੇ ਲੈਂਦੇ ਸੀਗੇ। ਇਹ ਹੁਣ ਤਨਖਾਹੀਏ ਨੇ, ਇਸ ਕਰਕੇ ਇਹ ਜਿਹੜੇ ਹੈਗੇ ਠੋਸ ਫੈਸਲੇ ਨਹੀਂ ਲੈ ਸਕਦੇ। ਸਾਨੂੰ ਜੇ ਅਸੀਂ ਅਕਾਲੀ ਫੂਲਾ ਸਿੰਘ ਦਾ ਰੂਪ ਦੇਖਣਾ, ਫਿਰ ਸਾਰਿਆਂ ਨੂੰ ਇਹ ਮੁਹੱਈਆ ਕਰਾਉਣਾ ਪੈਣਾ। ਮੈਂ ਨਿਹੰਗ ਸਿੰਘਾਂ ਜਥੇਬੰਦੀਆਂ ਦਲਾਂ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਜਿਸ ਤਰ੍ਹਾਂ ਪਹਿਲਾਂ ਪੰਥ ਦੀ ਅਗਵਾਈ, ਅਕਾਲ ਤਖਤ ਸਾਹਿਬ ਦੀ ਅਗਵਾਈ ਨਿਹੰਗ ਸਿੰਘ ਫੌਜਾਂ ਕਰਦੀਆਂ ਸੀ, ਅੱਜ ਵੀ ਇਹ ਕਰਨ, ਸਾਰੇ ਇਕੱਠੇ ਹੋ ਕੇ, ਚਾਹੇ ਬੁੱਢਾ ਦਲ ਆ, ਸਮੂਹ ਤਰਨੇ ਦਲ ਨੇ, ਉਹਨਾਂ ਵਿੱਚੋਂ ਜਿਹੜਾ ਕੋਈ ਯੋਗ ਆ ਉਸ ਨੂੰ ਜਥੇਦਾਰ ਬਣਾਉਣਾ ਚਾਹੀਦਾ।
ਠੀਕ ਹੈ, ਫਿਰ ਹੁਣ ਵਿਸਾਖੀ ਤੇ ਜਿਹੜੀ ਇਕੱਤਰਤਾ ਸੱਦੀ ਆ, ਉਹਦੇ ਵਿੱਚ ਏਜੰਡਾ ਲੈ ਕੇ ਆਉਂਗੇ ਤੁਸੀਂ, ਉਹਦੇ ਵਿੱਚ ਚਰਚਾ ਕਰੋਗੇ ਕਿ ਤਖਤਾਂ ਦੀ ਸਾਂਭ ਸੰਭਾਲ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚੋਂ ਚੁਣਿਆ ਜਾਵੇ ਕੋਈ?
ਬਿਲਕੁਲ, ਅਸੀਂ ਕਹਾਂਗੇ ਆਪਦਾ ਜਿਹੜਾ ਹੈਗਾ ਸਾਡਾ ਉਹ ਰੱਖਾਂਗੇ ਵਿੱਚ ਅਸੀਂ ਵੀ ਨਿਹੰਗ ਸਿੰਘਾਂ ਨੂੰ ਜਿਹੜਾ ਹੈਗਾ ਤਖਤ ਸਾਹਿਬ ਦੀ ਜਿਹੜੀ ਹੈਗੀ ਉਹ ਅਗਵਾਹੀ ਕਿ ਜਿਹੜੀ ਜਥੇਦਾਰੀ ਉਹ ਕਬੂਲਣੀ ਚਾਹੀਦੀ ਹੈ, ਉਹ ਆਪਦੇ ਹੱਥਾਂ ਦੇ ਵਿੱਚ ਪੰਥ ਦੇ ਹੋਵੇ। ਜਿਹੜੇ ਲੋਕ ਨੇ ਉਹ ਵੀ ਇਹੀ ਚਾਹੁੰਦੇ ਨੇ, ਸੰਗਤ ਵੀ ਇਹੀ ਚਾਹੁੰਦੀ ਆ। ਭਾਈ ਜਗਤਾਰ ਸਿੰਘ ਹਵਾਰਾ ਦੇਖੋ, ਉਹ ਸਮੂਹ ਪੰਥ ਨੇ ਜਿਸ ਤਰ੍ਹਾਂ ਸਰਬੱਤ ਖਾਲਸਾ ਹੋਇਆ, ਤੁਸੀਂ ਦੇਖਿਆ ਉਸ ਟਾਈਮ ਮੈਂ ਉੱਥੇ ਸਟੇਜ 'ਤੇ ਮੌਜੂਦ ਸੀਗਾ ਜਦੋਂ ਭਾਈ ਜਗਤਾਰ ਸਿੰਘ ਹਵਾਰੇ ਦਾ ਨਾਮ ਅਨਾਉਂਸ ਕੀਤਾ ਜਥੇਦਾਰੀ ਦਾ, ਜਿਹੜੀ ਸੰਗਤ ਸੀ ਉਹਨਾਂ ਨੇ ਅੱਧਾ ਘੰਟਾ ਜੈਕਾਰੇ ਛੱਡੇ ਗਏ, ਖੁਸ਼ੀਆਂ ਮਨਾਈਆਂ ਗਈਆਂ ਲੋਕਾਂ ਨੇ ਵੀ ਬਹੁਤ ਵਧੀਆ ਹੋਇਆ ਭਾਈ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਥਾਪਤਾ ਪੰਥ ਨੇ, ਉਹ ਸਾਰੇ ਪੰਥ ਨੇ ਉਹ ਕਬੂਲਿਆ, ਉਹ ਇਹ ਸਾਰੀ ਜਥੇਦਾਰੀ ਉਹਨੂੰ ਬਣਾਇਆ ਮੰਨਿਆ। ਅਤੇ ਇਸੇ ਤਰ੍ਹਾਂ ਹੁਣ ਵੀ ਹੋਣਾ ਚਾਹੀਦਾ ਵੀ ਜਿਹੜਾ ਕਾਰਜਕਾਰੀ ਕੋਈ ਜਥੇਦਾਰ ਲਾਉਣਾ ਉਹਨਾਂ ਦੀ ਅਗਵਾਈ ਗੈਰ ਹਾਜ਼ਰੀ ਦੇ ਵਿੱਚ ਉਹ ਨਿਹੰਗ ਸਿੰਘ ਲੱਗਣ, ਸਾਰੇ ਤਖਤਾਂ ਦੇ ਜਥੇਦਾਰ ਨਿਹੰਗ ਸਿੰਘ ਹੋਣ, ਤਾਂ ਕਿ ਜਿਹੜਾ ਪੰਥ ਦੀ ਚੜ੍ਹਦੀ ਕਲਾ ਵੱਲ ਜਾ ਸਕੇ। ਨਹੀਂ ਇਹ ਜਿਹੜੇ ਤਨਖਾਹੀਏ ਨੇ, ਮੁਲਾਜ਼ਮ ਨੇ, ਇਹ ਕੱਖ ਨਹੀਂ ਕਰ ਸਕਦੇ, ਇਹ ਇਸੇ ਤਰ੍ਹਾਂ ਹੁੰਦਾ ਰਹੂਗਾ। ਜੇ ਅੱਜ ਅਸੀਂ ਬਹਾਲ ਕਰਾ ਲਏ, ਮੰਨ ਲਓ ਅਸੀਂ ਦਬਾਅ ਬਣ ਗਿਆ, ਉਹ ਦਮਦਮੀ ਟਕਸਾਲ ਵਾਲਿਆਂ ਨੇ ਵੀ ਕਹਿ ਤਾ, ਅਸੀਂ ਵੀ ਕਹਿੰਦੇ ਹਾਂ, ਸਾਰੇ ਕਹਿੰਦੇ ਨੇ ਵੀ ਮੁੜ ਪੁਰਾਣੇ ਬਹਾਲ ਕਰੋ, ਛੇ ਮਹੀਨੇ ਨੂੰ ਫੇਰ ਇਹ ਬਦਲ ਦੇਣਗੇ, ਫੇਰ ਅਸੀਂ ਕੀ ਕਰਾਂਗੇ? ਇਹੀ ਕੰਮ ਰਹੂਗਾ ਸਾਡਾ ਵੀ ਅਸੀਂ ਰੌਲਾ ਪਾਉਂਦੇ ਫਿਰਾਂਗੇ ਵੀ ਇਹ ਵਿਧੀ ਵਿਧਾਨ ਕੋਈ ਬਣਾਓ, ਤਖਤਾਂ ਦੇ ਜਥੇਦਾਰ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚੋਂ ਕਿਸੇ ਜਿਹੜਾ ਜਥੇਦਾਰ ਉਹਨੂੰ ਲਾਓ, ਤਾਂ ਕਿ ਉਹ ਤਨਖਾਹੀਆ ਨਾ ਹੋਵੇ, ਉਹਦੀਆਂ ਫੌਜਾਂ ਵੀ ਆਪ ਹੋਣ। ਜਿਵੇਂ ਅਕਾਲੀ ਫੂਲਾ ਸਿੰਘ ਦੀ ਫੌਜ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਪਰ ਦਲ ਪੰਥ ਦਾ ਮੁਖੀ ਸੀ ਅਕਾਲੀ ਫੂਲਾ ਸਿੰਘ, ਉਹਦੀ ਫੌਜ ਆਪ ਸੀ, ਉਹਦੇ ਨਾਲ ਫੌਜਾਂ ਤਿਆਰ ਬਰ ਤਿਆਰ ਰਹਿੰਦੀਆਂ ਸੀ ਅਤੇ ਉਹ ਜੰਗਾਂ ਯੁੱਧਾਂ ਦੇ ਵਿੱਚ ਹਿੱਸੇ ਲੈਂਦੇ ਸੀਗੇ। ਅਤੇ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੇ ਵਿੱਚ ਦੋ ਚਾਰ ਦਿਨਾਂ ਬਾਅਦ ਜਾ ਕੇ ਗੋਲੇ ਵੀ ਉਹਦੇ ਕੰਧਾਂ ਵੀ ਢਾਹ ਕੇ ਆਉਂਦੇ ਸੀ ਵੀ ਅਸੀਂ ਖਾਲਸਾ ਪੰਥ ਬੈਠਾ ਹਜੇ ਜਿਉਂਦਾ। ਕਾਣਾ ਵੀ ਉਹਨਾਂ ਨੂੰ ਕਿਹਾ ਇਮਲੀ ਦੇ ਪੇੜ ਨਾਲ ਵੀ ਬੰਨਿਆ, ਬਹੁਤ ਕੁਛ ਕਰਿਆ। ਮਹਾ ਉਹ ਜੁਰਤ ਵਾਲਾ ਜਥੇਦਾਰ ਸੀ। ਇਹੋ ਜਿਹਾ ਜਥੇਦਾਰ ਜੇ ਪੰਥ ਚਾਹੁੰਦਾ ਫਿਰ ਉਹ ਨਿਹੰਗ ਸਿੰਘਾਂ ਦੇ ਵਿੱਚ ਵੀ ਹੋ ਸਕਦਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜਥੇਦਾਰ ਰਾਜਾ ਰਾਜ ਸਿੰਘ ਸਾਡੇ ਨਾਲ ਸੀ, ਖਾਸ ਕਰਕੇ ਕਈ ਗੱਲਾਂ ਦਾ ਜ਼ਿਕਰ ਕਰਕੇ ਗਏ ਨੇ। ਇੱਕ ਤਾਂ ਉਹ ਪਖੰਡੀ ਪਾਸਟਰ ਬਜਿੰਦਰ ਜਿਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਤਾਂ ਉਹਨੂੰ ਲੋਕਾਂ ਨੂੰ ਵੀ ਸਮਝਣਾ ਪਏਗਾ। ਇਹਨਾਂ ਨੇ ਅਪੀਲ ਕੀਤੀ ਹੈ ਕਿ ਪਖੰਡਵਾਦ ਦੇ ਜਾਲ ਵਿੱਚ ਨਾ ਫਸੋ, ਤੁਸੀਂ ਆਪਣਾ ਧਰਮ ਨਾ ਛੱਡੋ, ਇਹਨਾਂ ਪਖੰਡੀਆਂ ਨੂੰ ਪਛਾਣੋ, ਤਾਂ ਸਖਤ ਕਾਰਵਾਈ ਦੀ ਮੰਗ ਕੀਤੀ। ਤੇ ਦੂਜੇ ਪਾਸੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇੱਕ ਵੱਡਾ ਇਕੱਠ ਆ ਜਿਹੜਾ ਦਲ ਖਾਲਸੇ ਦੀਆਂ ਜਥੇਬੰਦੀਆਂ ਦੇ ਵੱਲੋਂ ਸੱਦਿਆ ਗਿਆ, ਤਾਂ ਜਦੋਂ ਮਹੱਲਾ ਸਜਾਇਆ ਜਾਵੇਗਾ ਤਾਂ ਦੂਜੇ ਦਿਨ ਇਕੱਤਰਤਾ ਜਿਹੜੀ ਦਲ ਖਾਲਸੇ ਦੀਆਂ ਜਥੇਬੰਦੀਆਂ ਦੀ, ਤਾਂ ਉਸ ਦੇ ਵਿੱਚ ਵਿਚਾਰਾਂ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਤਖਤਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਜਿਸ ਤਰ੍ਹਾਂ ਜਥੇਦਾਰ ਰਾਜਾ ਰਾਜ ਸਿੰਘ ਨੇ ਕਹਿ ਦਿੱਤਾ ਕਿ ਅਸੀਂ ਏਜੰਡਾ ਲੈ ਕੇ ਆਵਾਂਗੇ, ਉਸ ਮੀਟਿੰਗ ਦੇ ਵਿੱਚ ਅਸੀਂ ਮੰਗ ਰੱਖਾਂਗੇ ਕਿ ਜਿਸ ਤਰੀਕੇ ਦੇ ਨਾਲ ਬਾਬਾ ਅਕਾਲੀ ਫੂਲਾ ਸਿੰਘ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਤਖਤ ਸੰਭਾਲੇ, ਤਾਂ ਹੁਣ ਵੀ ਜਿਹੜੀਆਂ ਦਲ ਖਾਲਸੇ ਦੀਆਂ ਜਥੇਬੰਦੀਆਂ ਦੇ ਵਿੱਚੋਂ ਜਥੇਦਾਰ ਹੋਵੇ। ਇਹ ਲਿਫਾਫਿਆਂ ਵਾਲੇ ਜਥੇਦਾਰ ਠੋਸ ਫੈਸਲਾ ਨਹੀਂ ਲੈ ਸਕਦੇ, ਇਸੇ ਕਰਕੇ ਹੁਣ ਨਿਹੰਗ ਸਿੰਘ ਹੀ ਤਖਤ ਸੰਭਾਲਣਗੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Mohali.